ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾਲ ਪਹਿਲਾਂ ਵੀਡੀਓ ਪਾਈ ਸੀ ਅਕਿਰਤ ਘਣਤਾ ਵਾਸਤੇ ਬਈ ਕਿਤੇ ਅਸੀਂ ਗੁਰੂ ਤੋਂ ਬੇਮੁਖ ਤਾਂ ਨਹੀਂ ਹੋ ਗਏ। ਗੁਰੂ ਤੋਂ ਅਕਿਰਤ ਘਣ ਦਾ ਮਤਲਬ ਹੁੰਦਾ ਅਹਿਸਾਨ ਫਰਾਮੋਸ਼। ਅਹਿਸਾਨ ਫਰਾਮੋਸ਼ ਕਹਿ ਲਓ, ਚਾਹੇ ਗੁਰੂ ਤੋਂ ਬੇਮੁਖ ਹੋਣਾ ਕਹਿ ਲਓ। ਇਹ ਬੇਮੁਖ, ਜੇ ਕੋ ਗੁਰ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ। ਬੇਮੁਖ ਕੌਣ ਹੁੰਦਾ ਆ ਤੇ ਉਹਦੀ ਗਤੀ ਕਿੱਦਾਂ ਹੁੰਦੀ ਆ, ਇਹਦੇ ਬਾਰੇ ਵੀ ਆਪਾਂ ਆਉਣ ਵਾਲੇ ਸਮੇਂ 'ਚ ਗੱਲ ਕਰਾਂਗੇ। ਤੇ ਸਨਮੁਖ ਕੌਣ ਹੁੰਦਾ? ਇੱਕ ਬੇਮੁਖ ਹੁੰਦਾ, ਇੱਕ ਸਨਮੁਖ ਹੁੰਦਾ। ਉਹ ਸਨਮੁਖ ਕੌਣ ਹੁੰਦਾ, ਉਹਨੂੰ ਵੀ ਆਪਾਂ ਆਉਣ ਲੱਗੇ ਆਉਣ ਵਾਲੇ ਸਮੇਂ 'ਚ ਖੁਲਾਸਾ ਕਰਾਂਗੇ। ਇਹ ਤੀਜੇ ਨੰਬਰ 'ਤੇ ਇੱਕ ਮਨਮੁਖ ਹੁੰਦਾ ਆ ਤੇ ਉਹਦੇ ਬਾਰੇ ਵੀ ਆਪਾਂ ਆਉਣ ਵਾਲੇ ਸਮੇਂ 'ਚ ਵਿਚਾਰ ਕਰਾਂਗੇ। ਤੇ ਚੌਥੇ ਥਾਂ 'ਤੇ ਇੱਕ ਗੁਰਮੁਖ ਹੁੰਦਾ ਆ, ਉਹਦੇ ਬਾਰੇ ਵੀ ਆਪਾਂ ਆਉਣ ਵਾਲੇ ਸਮੇਂ ਵਿੱਚ ਵਿਚਾਰ ਕਰਾਂਗੇ। ਸੋ ਅੱਜ ਵਿਚਾਰ ਕਰਦੇ ਸਾਂ, ਫਿਰ ਉਹ ਵੀਡੀਓ ਲੰਬੀ ਹੋ ਜਾਂਦੀ ਆ ਤੇ ਲੰਮੀ ਵੀਡੀਓ ਨੂੰ ਫਿਰ ਇਗਨੋਰ ਕਰਦੇ ਆ, ਦੇਖਦੇ ਨਹੀਂ ਹੈਗੇ ਜਾਂ ਸੁਣਦੇ ਨਹੀਂ ਹੈਗੇ। ਬਾਕੀ ਨਾਟਕ ਚੇਟਕ ਸੁਣਨ ਵਾਸਤੇ ਭਾਵੇਂ ਜਿੱਡੇ ਜਿੱਡੇ ਮਰਜ਼ੀ ਲੰਬੇ ਹੋਣ, ਕੋਈ ਚੱਕਰ ਨਹੀਂ, ਪਰ ਇਹਨਾਂ ਗੱਲਾਂ ਤੋਂ ਜਿਹੜੀ ਆ ਉਹ ਆਮ ਕਰਕੇ ਮੈਂ ਦੇਖਿਆ ਸੰਗਤ ਨੂੰ ਅਲਰਜੀ ਆ। ਇਹ ਅਕਿਰਤ ਘਣਤਾ ਦਾ ਰੂਪ ਆ, ਇਹ ਅਹਿਸਾਨ ਫਰਾਮੋਸ਼ਤਾ ਦਾ ਰੂਪ ਆ। ਉਹ ਭਾਈ ਗੁਰਮੁਖੋ, ਸੁਣੋ ਤੇ ਆਪਣੇ ਗੁਰੂ ਨਾਲ ਜੁੜੋ ਤੇ ਆਪਣੇ ਫਰਜ਼ ਨੂੰ ਪਛਾਣੋ। ਗੁਰੂ ਨੇ ਆਪਣੇ ਫਰਜ਼ ਨੂੰ ਪਛਾਣਿਆ ਤੇ ਸਾਡੀ ਖਾਤਰ ਉਹਨਾਂ ਨੇ ਸਰਬੰਸ ਵਾਰ ਦਿੱਤੇ। ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਬਹਿ ਗਏ। ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਝੁਕਾ ਸੀਸ ਕਟਵਾਤਾ ਚਾਂਦਨੀ ਚੌਂਕ ਦੇ ਵਿੱਚ। ਤੇ ਛੋਟੇ ਵੱਡੇ ਘੱਲੂਘਾਰੇ ਦੇ ਵਿੱਚ, ਵੱਡੇ ਘੱਲੂਘਾਰੇ ਦੇ ਵਿੱਚ ਸਿਰਫ ਚੌਵੀਆਂ ਘੰਟਿਆਂ ਦੇ ਵਿੱਚ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ, ਬੱਚੇ ਬੁੱਢੇ ਸ਼ਹੀਦ ਹੋਏ ਸੀ ਚੌਵੀਆਂ ਘੰਟਿਆਂ 'ਚ। ਤੇ ਅੱਜ ਸੋਲਾਂ ਮਈ ਆ ਤੇ ਅੱਜ ਦੇ ਦਿਨ ਦੇ ਵਿੱਚ ਕਾਹਨੂੰਵਾਨ ਦੇ ਛੰਭ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ, ਬਿਆਸ ਨਦੀ, ਬਿਆਸ ਦਰਿਆ ਦੇ ਕਿਨਾਰੇ ਲਖਪਤ ਰਾਏ ਦੇ ਨਾਲ ਲੜਦਿਆਂ ਹੋਇਆਂ, ਉਹ ਲਖਪਤ ਰਾਏ ਦੀ ਫੌਜ ਨਾਲ ਲੜਦਿਆਂ ਹੋਇਆਂ ਅੱਜ ਦੇ ਦਿਨ ਗਿਆਰਾਂ ਹਜ਼ਾਰ ਸਿੰਘ ਸਾਡੀ ਖਾਤਰ ਸ਼ਹੀਦ ਹੋਇਆ। ਉਹਨਾਂ ਨੇ ਆਪਣੇ ਫਰਜ਼ ਨੂੰ ਪਛਾਣਿਆ, ਪਰ ਅਸੀਂ ਆਪਣੇ ਫਰਜ਼ ਤੋਂ ਬੇਮੁਖ ਹਾਂ। ਅਸੀਂ ਗੁਰੂ ਤੋਂ ਬੇਮੁਖ ਹੋ ਕੇ ਆਪਣੇ ਫਰਜ਼ ਤੋਂ ਆਪਣੇ ਫਰਜ਼ ਵੱਲ ਨੂੰ ਪਿੱਠ ਕਰ ਲਈ। ਅਸੀਂ ਗੁਰੂ ਦੇ ਕੀਤੇ ਹੋਏ ਨੂੰ ਜਾਣਿਆ ਨਹੀਂ। ਅਸੀਂ ਉਹਨਾਂ ਦੀਆਂ ਦਿੱਤੀਆਂ ਹੋਈਆਂ ਜਿਹੜੀਆਂ ਸਹੂਲਤਾਂ ਸੀ ਉਹਨਾਂ ਨੂੰ ਵਰਤ ਤਾਂ ਰਹੇ ਹਾਂ, ਪਰ ਉਹਨਾਂ ਸਹੂਲਤਾਂ ਦਾ ਅਹਿਸਾਨ ਨਹੀਂ ਚੁਕਾਉਣ ਦੀ ਕੋਸ਼ਿਸ਼ ਕੀਤੀ। ਜੇ ਸਾਡਾ ਉਹ ਹਾਲ ਹੈ ਜਿਵੇਂ ਭਾਈ ਮਹਾਰਾਜ ਬਾਣੀ 'ਚ ਕਹਿੰਦੇ ਨੇ ਨਾ, ਨੰਨਹਿ ਨਾ ਭੋਗ ਨਿਤ ਭੋਗੈ, ਨਾ ਡੀਠਾ ਨਾ ਸੰਭਾਲਿਆ, ਗੱਲੀਂ ਹੋਂ ਸੁਹਾਗਣ ਭੈਣੇ ਕੰਤ ਨਾ ਕਬਹੂੰ ਮੈਂ ਮਿਲਿਆ। ਆਖਣ ਲੱਗੇ ਵੀ ਕੋਈ ਕਿਸੇ ਦਾ ਪਤੀ ਬਾਹਰ ਗਿਆ ਸੀ ਨਾ, ਤੇ ਉਹ ਬਾਹਰੋਂ ਪੈਸਾ ਕਮਾ ਕੇ ਭੇਜਦਾ ਰਿਹਾ, ਸਭ ਕੁਝ ਕਰਦਾ ਸੀ, ਪਰ ਜਿਹੜੀ ਪਤਨੀ ਸੀਗੀ, ਅਸੀਂ ਉਹਨਾਂ ਪਤਨੀਆਂ ਵਾਲਾ ਸਾਡਾ ਹਾਲ ਹੋ ਗਿਆ ਹੈ। ਐਸੀ ਕਿਰਤ ਘਣਤਾ ਸਾਡੇ ਵਿੱਚ ਆ ਗਈ ਉਹ ਆ। ਉਹ ਕੱਪੜੇ ਲੱਤੇ ਪਾਉਂਦੀ ਆ ਵਧੀਆ ਸੁਹਾਗਣਾਂ ਵਾਲੇ, ਸੰਧੂਰ ਵੀ ਪਾਉਂਦੀ ਆ, ਸਭ ਕੁਝ ਸੁਹਾਗਣਾਂ ਦੀਆਂ ਸਾਰੀਆਂ ਨਿਸ਼ਾਨੀਆਂ ਉਹਦੀਆਂ, ਤੇ ਪਤੀ ਦੇ ਭੇਜੇ ਹੋਏ ਪਦਾਰਥਾਂ ਨੂੰ ਵੀ ਭੋਗਦੀ ਆ, ਹਰ ਸੁੱਖ ਹੰਢਾਉਂਦੀ ਆ, ਪਰ ਪਤੀ ਕਦੇ ਨਹੀਂ ਮਿਲਿਆ, ਪਤੀ ਨਾਲ ਮਿਲਾਪ ਨਹੀਂ ਹੋਇਆ। ਗੱਲੀਂ ਬੱਤੀਂ ਸੁਹਾਗਣ ਵਾ, ਉਹਦੀਆਂ ਚੀਜ਼ਾਂ ਵਰਤਣ ਤੇ ਸੁਹਾਗਣ ਵਾ, ਉਹਦੀ ਕਮਾਈ ਖਾਣ ਵਾਸਤੇ ਕਹਿੰਦੀ ਮੈਂ ਸੁਹਾਗਣ ਵਾਂ।
ਨੰਨੈ ਨਾ, ਨਾ ਮਤਲਬ ਹੁੰਦਾ ਪਤੀ, ਨੰਨੈ ਨਾ ਭੋਗ ਨਿਤ ਭੋਗੈ, ਨਾ ਡੀਠਾ ਨਾ ਸੰਭਾਲਿਆ। ਨਾ ਕਦੇ ਪਤੀ ਨੂੰ ਦੇਖਿਆ, ਮਿਲਿਆ ਨਹੀਂ ਕਦੇ, ਤੇ ਨਾ ਹੀ ਉਹਨੂੰ ਕਦੇ ਚੇਤੇ ਕੀਤਾ, ਉਹਨੂੰ ਚੇਤੇ ਵੀ ਕਦੇ ਨਹੀਂ ਕੀਤਾ। ਬਸ ਉਹਦੇ ਕੰਮ, ਉਹਦੇ ਦਿੱਤੇ ਹੋਏ ਭੋਗਾਂ ਵਿੱਚ ਖੱਚਤ ਹੋ ਗਈ ਤੇ ਕਹੀ ਜਾਂਦੀ ਮੈਂ ਸੁਹਾਗਣ ਵਾਂ। ਅਸੀਂ ਵੀ ਗੁਰਮੁਖ ਪਿਆਰਿਓ ਗੁਰੂ ਦੀ ਗੱਲ ਨਹੀਂ ਮੰਨੀ, ਗੁਰੂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਇੱਕ ਪੈਰ ਪੱਟਣ ਦੀ ਵੀ ਕੋਸ਼ਿਸ਼ ਨਹੀਂ ਕੀਤੀ, ਪਰ ਗੱਲੀਂ ਬਾਤੀਂ ਅਸੀਂ ਵੀ ਸਿੱਖ ਹਾਂ। ਵਾਹਿਗੁਰੂ। ਗੱਲੀਂ ਬਾਤੀਂ ਅਸੀਂ ਵੀ ਉਸ ਸੁਹਾਗਣ ਵਰਗੇ ਸਿੱਖ ਹਾਂ ਜਿਹਨੇ ਨਾ ਪਤੀ ਦੇਖਿਆ ਤੇ ਨਾ ਹੀ ਕਦੇ ਪਤੀ ਨੂੰ ਚੇਤੇ ਕੀਤਾ, ਪਰ ਪਤੀ ਦੇ ਦਿੱਤੇ ਹੋਏ ਸਾਰੇ ਸੁੱਖ ਹੰਢਾਈ ਜਾਂਦੀ ਆ, ਸਾਰੀਆਂ ਚੀਜ਼ਾਂ ਵਰਤੀ ਜਾਂਦੀ, ਭੋਗ ਵਿਲਾਸ ਕਰਦੀ ਆ, ਗੱਲੀਂ ਗੱਲਾਂ ਬਾਤਾਂ ਵਿੱਚ ਹੀ ਆਪਣੇ ਆਪ ਨੂੰ ਸੁਹਾਗਣ ਦੱਸੀ ਜਾਂਦੀ ਆ। ਤੇ ਅਸੀਂ ਵੀ ਗੱਲੀਂ ਬਾਤੀਂ ਸਿੱਖ ਦੱਸੀ ਜਾਂਦੇ ਆ, ਅਸਲ 'ਚ ਸਿੱਖ ਹੈ ਨਹੀਂ ਅਸੀਂ। ਅਸੀਂ ਅਕਿਰਤ ਘਣ ਵਾਂ, ਅਹਿਸਾਨ ਫਰਾਮੋਸ਼ ਵਾਂ ਅਸੀਂ, ਜਿਨ੍ਹਾਂ ਵਾਸਤੇ ਭਾਈ ਗੁਰਦਾਸ ਕਹਿੰਦੇ ਨੇ ਧਰਤੀ ਨੇ ਵੀ ਫਰਿਆਦ ਕੀਤੀ ਸੀ ਪਰਮਾਤਮਾ ਅੱਗੇ, ਮੈਨੂੰ ਭਾਰ ਲੱਗਦਾ, ਮੈਨੂੰ ਭਾਰ ਲੱਗਦਾ। ਤੇ ਪਰਮਾ ਗੁਰੂ ਸਾਹਿਬ ਨੇ, ਪਰਮਾਤਮਾ ਨੇ ਆਖਿਆ ਕਾਹਦਾ ਭਾਰ ਲੱਗਦਾ, ਧਰਤੀ ਨੂੰ ਪੁੱਛਿਆ ਸੀ। ਤਾਂ ਜੋ ਧਰਤੀ ਨੇ ਪਰਮਾਤਮਾ ਨੂੰ ਦੱਸਿਆ, ਉਹ ਪਰਮਾਤਮਾ ਨੇ ਫਿਰ ਸਾਨੂੰ ਦੱਸਿਆ। ਤੇ ਉਹਦੇ ਬਾਰੇ ਭਾਈ ਗੁਰਦਾਸ ਕਹਿੰਦੇ ਨਾ ਤਿਸ ਭਾਰੇ ਪਰਬਤਾਂ ਆਸਮਾਨ ਖਹੰਦੇ। ਕਹਿੰਦੇ ਧਰਤੀ ਕਹਿੰਦੀ ਨਾ ਮੈਨੂੰ ਆਸਮਾਨ ਤੱਕ, ਅਸਮਾਨ ਛੂੰਹਦੀਆਂ ਚੋਟੀਆਂ ਵਾਲੇ ਪਹਾੜ ਐਡੇ ਮੇਰੇ ਉੱਤੇ ਖੜ੍ਹੇ ਆ, ਮੈਨੂੰ ਇਹਨਾਂ ਦਾ ਭਾਰ ਨਹੀਂ ਲੱਗਦਾ। ਨਾ ਤਿਸ ਭਾਰੇ ਪਰਬਤਾਂ ਆਸਮਾਨ ਖਹੰਦੇ, ਨਾ ਤਿਸ ਭਾਰੇ ਘਰ ਕੋਟ ਗੜ੍ਹ ਘਰ ਬਾਰ ਦਸੰਦੇ। ਧਰਤੀ ਕਹਿੰਦੀ ਮੇਰੇ ਉੱਤੇ ਇੰਨੇ ਘਰ ਬਾਰ ਕੋਟ ਕਿਲੇ ਬਣੇ ਹੋਏ ਆ, ਬੜੇ ਬੜੇ ਮਹਿਲ ਬਣੇ ਹੋਏ ਆ, ਮੈਨੂੰ ਇਹਨਾਂ ਦਾ ਭਾਰ ਨਹੀਂ ਲੱਗਦਾ। ਨਾ ਤਿਸ ਭਾਰੇ ਸਾਇਰਾ ਨਦ ਬਾਹ ਬਹੰਦੇ। ਕਹਿੰਦੇ ਨਦੀਆਂ ਨਾਲੇ ਦਰਿਆ ਸਰੋਵਰ ਸਮੁੰਦਰ, ਮੇਰੇ ਉੱਤੇ ਦੁਨੀਆ ਭਰ ਦਾ ਇੰਨਾ ਪਾਣੀ ਆ, ਮੈਨੂੰ ਉਹਦਾ ਵੀ ਭਾਰ ਨਹੀਂ ਲੱਗਦਾ। ਨਾ ਤਿਸ ਭਾਰੇ ਤਰਵਰਾਂ ਫਲ ਸੁਫਲ ਫਲੰਦੇ। ਆਖਣ ਲੱਗੀ ਇੰਨਾ ਬਨਸਪਤੀ ਆ ਜਿਹੜੀ ਫਲਾਂ ਨਾਲ ਫੁੱਲਾਂ ਨਾਲ ਭਰੀ ਪਈ ਲੱਦੀਆਂ ਪਈਆਂ, ਇਹ ਭਾਰੇ ਇਹਨਾਂ ਦਾ ਵੀ ਮੈਨੂੰ ਭਾਰ ਨਹੀਂ ਲੱਗਦਾ। ਨਾ ਤਿਸ ਭਾਰੇ ਜੀ ਜੰਤ ਅਣਗਿਣਤ ਫਿਰੰਦੇ। ਆਖਣ ਲੱਗੀ ਮੇਰੇ ਉੱਤੇ ਚੁਰਾਸੀ ਲੱਖ ਜੂਨ ਤੁਰੀ ਫਿਰਦੀ ਆ, ਅਨਾ ਅਨੇਕ ਜੀਵ ਜੰਤੂ ਤੁਰੇ ਫਿਰਦੇ ਆ, ਮੈਨੂੰ ਇਹਨਾਂ ਦਾ ਵੀ ਭਾਰ ਨਹੀਂ ਲੱਗਦਾ। ਤੇ ਫਿਰ ਪਰਮਾਤਮਾ ਨੇ ਆਖਿਆ ਭਾਈ ਭਾਰ ਤੈਨੂੰ ਲੱਗਦਾ ਕਾਹਦਾ, ਸਾਨੂੰ ਇਹ ਤਾਂ ਦੱਸ। ਤੇ ਲਾਸਟ ਵਿੱਚ ਜਾ ਕੇ ਆਖਣ ਲੱਗੀ ਭਾਰੇ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ। ਵਾਹਿਗੁਰੂ ਵਾਹਿਗੁਰੂ। ਆਖਣ ਲੱਗੀ ਮੈਨੂੰ ਅਕਿਰਤ ਘਣਾਂ ਦਾ ਅਹਿਸਾਨ ਫਰਾਮੋਸ਼ਾਂ ਦਾ ਭਾਰ ਲੱਗਦਾ, ਚੱਕ ਲੈ ਮੇਰੇ ਉੱਤੋਂ ਉਹਨਾਂ ਨੂੰ, ਘਟਾ ਦੇ ਮੇਰੇ ਉੱਤੋਂ ਉਹ ਭਾਰ ਜਿਹੜੇ ਅਹਿਸਾਨ ਫਰਾਮੋਸ਼ ਨੇ। ਭਾਰੇ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ। ਆਖਣ ਲੱਗੇ ਜਿੰਨੀ ਅਸੀਂ ਕਲਪਨਾ ਕਰੀਏ ਨਾ ਕਿਸੇ ਨੂੰ ਮੰਦਾ ਸਮਝ ਕੇ ਕਿਸੇ ਨੂੰ ਬੁਰਾ ਕਹਿਣ ਦੀ, ਆਪਣੀ ਕਲਪਨਾ ਸਾਡੀ ਸੋਚ ਸ਼ਕਤੀ ਜਿੱਥੇ ਤੱਕ ਕਿਸੇ ਦਾ ਮੰਦਾ ਕਹਿ ਸਕਦੀ ਆ, ਸਾਡੀ ਚਿਤਵਨ ਸ਼ਕਤੀ ਮੰਦਾ ਕਹਿ ਸਕਦੀ ਆ, ਜਿਹੜਾ ਅਕਿਰਤ ਘਣ ਆ ਉਸ ਲੈਵਲ ਤੋਂ ਵੀ ਉੱਪਰਲਾ ਮੰਦਾ ਆ। ਮੰ ਭਾਰੇ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ, ਮੰਦੇ ਤੋਂ ਵੀ ਮੰਦਾ। ਜਿੰਨਾ ਕੁ ਅਸੀਂ ਮੰਦਾ ਸਮਝ ਸਕਦੇ ਨਾ ਕਿਸੇ ਨੂੰ, ਉਹ ਅਕਿਰਤ ਘਣ ਉਸ ਉਹਦੇ ਨਾਲੋਂ ਵੀ ਉੱਪਰਲੇ ਦਰਜੇ ਦਾ ਮਨੁੱਖ ਵਾ ਜਿਹੜਾ ਇੰਨਾ ਮੰਦਾ। ਕਿਤੇ ਅਸੀਂ ਉਹ ਤਾਂ ਨਹੀਂ।
ਸੋਲਾਂ ਸੌ ਨੜਿਨਵੇਂ ਵਿੱਚ ਮਹਾਰਾਜ ਨੇ ਸੀਸ ਮੰਗਿਆ ਸੀ ਤੇ ਕਨਾਤਾਂ 'ਚ ਪੱਚੀ ਪਚਾਸੀ ਲੱਖ ਪਚਾਸੀ ਹਜ਼ਾਰ ਬੰਦੇ ਦਾ ਇਕੱਠ ਸੀ ਉੱਦਣ, ਇਤਿਹਾਸਕਾਰ ਦੱਸਦਾ। ਤੇ ਪਚਾਸੀ ਹਜ਼ਾਰ ਦੇ ਵਿੱਚੋਂ ਉਂਗਲੀ ਖੜ੍ਹੀ ਕਰਕੇ ਆਖਿਆ ਸੀ ਇੱਕ ਸੀਸ ਦੀ ਲੋੜ ਵਾ। ਤੇ ਅਸੀਂ ਕੜਾਹ ਖਾਣ ਵਾਲਿਆਂ 'ਚ ਹੀ ਸੀਗੇ ਅਖੌਤੀ ਸਿੱਖ, ਉਹ ਉਸ ਤਰ੍ਹਾਂ ਦੇ ਸੁਹਾਗਣ ਸੀ। ਅਸੀਂ ਉੱਦਾਂ ਦੇ ਸਿੱਖ ਵਾਂ ਜਿੱਦਾਂ ਦੀ ਉਹ ਸੁਹਾਗਣ ਜਿਹੜੀ ਪਤੀ ਦਾ ਦਿੱਤਾ ਆ ਸਭ ਕੁਝ ਵਰਤਦੀ ਆ, ਪਰ ਪਤੀ ਨੂੰ ਨਾ ਕਦੇ ਚੇਤੇ ਕੀਤਾ, ਨਾ ਹੀ ਉਹਦੇ ਨਾਲ ਕਦੀ ਮੇਲ ਹੋਇਆ, ਨਾ ਉਹਨੂੰ ਕਦੇ ਦੇਖਿਆ, ਪਰ ਉੱਦਾਂ ਗੱਲੀਂ ਬਾਤੀਂ ਕਹਿੰਦੀ ਮੈਂ ਸੁਹਾਗਣ ਵਾਂ, ਖਾਣ ਪੀਣ ਨੂੰ ਸੁਹਾਗਣ ਵਾਂ। ਬਸ ਉਹੀ ਹਾਲ ਸਾਡਾ। ਉੱਦਣ ਸੋਲਾਂ ਸੌ ਨੜਿਨਵੇਂ ਨੂੰ ਵੀ ਅਸੀਂ ਉਂਗਲੀ ਦੇਖ ਕੇ ਨਾ ਮਹਾਰਾਜ ਦੀ ਤੇ ਕਨਾਤਾਂ ਦੇ ਤੰਬੂਆਂ ਦੇ ਥੱਲਿਓਂ ਦੀ ਲੰਘ ਕੇ ਅਸੀਂ ਨੱਠ ਗਏ ਸੀ ਡਰਦੇ। ਤੇ ਜਿਉਂ ਸੋਲਾਂ ਸੌ ਨੜਿਨਵੇਂ ਤੇ ਦੌੜੇ ਆ, ਹੁਣ ਤੱਕ ਨੱਠੇ ਹੀ ਫਿਰਦੇ ਆ। ਉਂਗਲੀ ਹੁਣ ਵੀ ਖੜ੍ਹੀ ਆ, ਹੁਣ ਵੀ ਤਖਤਾਂ ਦੇ ਉੱਤੇ ਹਰ ਸੰਗਰਾਂਦ ਨੂੰ, ਹਰ ਬੁੱਧਵਾਰ ਨੂੰ, ਮੱਸਿਆ ਪੁੰਨਿਆ ਜੋ ਵੀ ਕਿਸੇ ਨੇ ਦਿਨ ਰੱਖਿਆ ਹੋਵੇ, ਉਸ ਦਿਨ ਉੱਥੇ ਹਾਲੇ ਵੀ ਬਾਟਾ ਤਿਆਰ ਹੁੰਦਾ। ਸਮਝੋ ਉਸ ਵੇਲੇ ਵੀ ਗੁਰੂ ਉਂਗਲੀ ਖੜ੍ਹੀ ਕਰਕੇ ਕਹਿੰਦਾ ਇੱਕ ਸੀਸ ਦੀ ਲੋੜ ਵਾ। ਉਹ ਗੁਰਮੁਖੋ ਜੇ ਸੋਲਾਂ ਸੌ ਨੜਿਨਵੇਂ ਨੂੰ ਨੱਠ ਗਿਆ ਸੀ ਨਾ ਕਨਾਤਾਂ ਥੱਲਿਓਂ ਦੀ, ਤਾਂ ਹੁਣੇ ਆਪਾਂ ਸੋਧ ਆਪਣੇ ਉਸ ਗਲਤੀ ਨੂੰ ਸੁਧਾਰ ਲਈਏ, ਹੁਣੇ ਸੋਧ ਕਰਕੇ ਮੁੜ ਕੇ ਗੁਰੂ ਦੇ ਦੁਆਰ 'ਤੇ ਗੁਰੂ ਦੀ ਉਂਗਲੀ ਨੂੰ ਦੇਖ ਕੇ ਇਸ਼ਾਰਾ ਸਮਝ ਕੇ ਹੁਣੇ ਜਾ ਕੇ ਪੰਜਾਂ ਦੇ ਪੇਸ਼ ਹੋ ਜਾਈਏ। ਸੋ ਅਕਿਰਤ ਘਣਤਾ ਦੀ ਛਾਪ ਜਿਹੜੀ ਸਾਡੇ ਮੱਥੇ 'ਤੇ ਲੱਗ ਚੁੱਕੀ ਆ ਨਾ, ਉਹਨੂੰ ਮਿਟਾ ਲਈਏ ਤਾਂ ਫਿਰ ਲੋਕ ਸੁਖੀ ਆ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।